ਛੋੜ ਤੇ, ਨੈਣ ਤੇਰੇ ਸੰਗ ਜੋੜ ਤੇ। ਪੱਕਿਆਂ ਭਵਜਲ ਪਾਰ ਲਗਾਵੇ, ਕੱਚਿਆਂ ਅਧ ਵਿਚਕਾਰ ਡੁਬਾਵੇ। ਪੱਕਾ ਨਾਮ ਅਕਾਲ ਦਾ, ਕੱਚਾ ਨਾਮ ਸ਼ੈਤਾਨ। ਕੱਚੇ ਵਿੱਚ ਮੁਝਧਾਰ ਦੇ, ਮੁੜ ਮੁੜ ਖੁਰ ਖੁਰ ਜਾਣ। ਪਾਪੀ ਪਾਪ ਕਮਾਵਣ ਵਾਲੇ, ਅੰਤ ਸਮੇਂ ਪਛਤਾਵੈ। ਪੱਕਿਆਂ ਭਵਜਲ ਪਾਰ ਲਗਾਵੇ। ਪੱਕਿਆਂ ਨਾਲ ਪ੍ਰੀਤ ਕਰ, ਕੱਚਿਆਂ ਨਾਲੋਂ ਤੋੜ। ਕੱਚੇ ਪਾਰ ਨ ਲਾਂਵਦੇ, ਦੇਣ ਵਿਚਾਲੇ ਰੋੜ। ਜੇ ਵਸ ਜਾਵੇ ਨਾਮ ਅੰਦਰ, ਮਨ ਚਿੰਦੜੇ ਫਲ ਪਾਵੇਂ। ਪੱਕਿਆਂ ਭਵਜਲ ਪਾਰ ਲਗਾਵੇਂ। ਭਗਤ ਹਰੀ ਦਾ ਅਮਰ ਹੈ, ਨਾਮ ਵਿਹੂਣਾ ਮੋਏ। ਜੋ ਕੁਛ ਇੱਥੇ ਬੀਜ ਚੱਲੇ, ਮਿਲਦਾ ਅੱਗੇ ਸੋਏ। ਕੱਚਿਆਂ ਜੰਮਣ ਮਰਨ ਵਿੱਚ ਆਵੇ, ਪੱਕਿਆਂ ਭਵਜਲ ਪਾਰ ਲਗਾਵੇ। ਡੁੱਬਦੀ ਦੁਨੀਆ ਪਾਰ ਲਗਾਈ, ਰਚ ਕੇ ਵੇਦ ਪੁਰਾਨਾ। ਗਤ ਮੇ ਤੇਰੀ ਦੀਨ ਦਿਆਲਾ, ਮੈਂ ਮੂਰਖ ਕੀ ਜਾਣਾ। ਅਲਖ ਨਿਰੰਜਨ ਜਗ ਕੇ ਵਾਲੀ, ਸਭ ਕੀ ਆਸ ਪੁਜਾਵੇਂ। ਪੱਕਿਆਂ ਭਵਜਲ ਪਾਰ ਲਗਾਵੇਂ। ਮੈਂ ਮਛਲੀ ਤੂੰ ਨੀਰ ਨਿਰੰਜਨ, ਬਿਨ ਤੇਰੇ ਨਾ ਜੀਵਾਂ। ਅੰਮ੍ਰਿਤ ਬੂੰਦਾ ਸਿਮਰਨ ਤੇਰਾ, ਜਪ ਜਪ ਕੀ ਨਿਤ ਪੀਵਾਂ। ਕਹਿ ਰਵਿਦਾਸ ਸੁਖੀ ਵਸੇ, ਜੇ ਗੁਰੂ ਕੇ ਗੁਣ ਗਾਏ। ਪੱਕਿਆਂ ਭਵਜਲ ਪਾਰ ਲਗਾਵੇਂ। ਧਨ ਦੌਲਤ ਕਾ ਕੂੜਾ ਮਾਣਾ, ਅੰਤ ਸਮੇਂ ਚੜ੍ਹ ਇੱਥੇ ਜਾਣਾ। ਜਿਸ ਸੰਗ ਹਰ ਕਾ ਪ੍ਰੇਮ ਕਟੇ, ਕਿਉ ਲੋੜਾਂ ਵਡਿਆਈ। ਉੱਚਿਆਂ ਨੂੰ ਫਲ ਫਿੱਕੜੇ ਲੱਗਦੇ, ਨੀਵੇਂ ਨੂੰ ਮਠਿਆਈ। ਮਨ ਨੀਵਾਂ ਤਿਨ ਮਾਨਸ ਕਾ ਜੋ ਮਾਣ ਉਚੇਰਾ ਪਾਏ। ਜਿਸ ਮਿਲਣਾ ਪਵਸੈ ਪਰਮੇਸ਼ਰ ਨੂੰ, ਆਪਣਾ ਆਪ ਮਿਟਾਵੇ। ਆਪਣੇ ਕੋ ਜੋ ਉੱਚਾ ਜਾਣੇ, ਸੋ ਰੱਬ ਦਾ ਕਰਜ਼ਾਈ। ਮੈਂ ਮੈਂ ਛੋੜੇ ਤੂੰ ਤੂੰ ਗਾਵੇਂ, ਦਿਲ ਨਾ ਕਿਸੇ ਦਾ ਦੁਖਾਵੇਂ। ਦੇਖ ਬਗਾਨੇ ਪੱਕੇ ਆਪਣਾ, ਕੱਚੇ ਕੋ ਮਤ ਢਾਵੇਂ। ਸੋਈ ਭਗਤ ਹਰੀ ਕਾ ਪੂਰਾ, ਜਿਸ ਮਨ ਬਸਤ ਸਚਾਈ। ਰਤੜੇ ਪਲੰਗ ਦਲੀਚੇ ਦਰੀਆਂ, ਰੇਸ਼ਮਦਾਰ ਸਰਾਣੇ।
ਕਿਸ ਕੰਮ ਮੇਰੇ ਰੰਗਲੇ ਬੰਗਲੇ, ਅੰਤ ਜਦੋਂ ਛੱਡ ਜਾਣੇ। ਜਿਸ ਦੇਹੀ ਵਿੱਚ ਭਵਰ ਬਿਰਾਜਤਾ, ਸੋ ਵੀ ਸੰਗ ਨ ਜਾਈ। ਜਿਸ ਸੰਗ ਹਰ ਕਾ ਪ੍ਰੇਮ ਕਟੈ, ਕਿਉ ਲੋੜਾਂ ਵਡਿਆਈ। ਦੇਖ ਮੱਕਾ ਮੁੜ ਜਾਣਾ ਹਾਜੀ, ਕੂੜੀ ਮੇਰੋ ਤੇਰੋ। ਜਗ ਵਿੱਚ ਬੈਠ ਕਿਸੇ ਨਹੀਂ ਰਹਿਣਾ, ਦੋ ਦਿਨ ਰਹਿਣ ਬਸੇਰੋ। ਕਹਿ ਰਵਿਦਾਸ ਸੋ ਮੇਰਾ ਸਭ ਕੁਝ, ਜਿਸ ਮੇਰੀ ਬੰਤ ਬਣਾਈ। ਮਾਨਸ ਜੀਵਨ ਦਰ ਸੰਸਾਰ, ਏਕ ਬ੍ਰਹਮਾ ਦਾ ਪਰਵਾਰ। ਆਪਣੇ ਸਾਰੇ ਹੈ ਜੋ ਦੁਨੀਆ ਦੇ ਵਿੱਚ ਆਏ, ਏਕ ਪਿਤਾ ਕੇ ਧੀਆਂ ਪੁੱਤਰ ਹੋਤੇ ਨਹੀਂ ਪਰਾਏ। ਏਕ ਮਿੱਟੀ ਕੇ ਭਾਂਡੇ ਨੇ ਸਭ ਸਾਜੇ ਸਾਜਨ ਹਾਰੇ। ਏਕ ਬ੍ਰਹਮਾ ਤੋਂ ਸਭ ਉਤਪਤ, ਜੀਵ ਜੰਤ ਬਣਜਾਰੇ। ਵਾਰੋ ਮਾਰ ਮੁੜੇ ਹਰ ਕੋਈ, ਜਦ ਜਦ ਰਾਮ ਬੁਲਾਏ। ਆਪਣੇ ਸਾਰੇ ਹੈ ਜੋ ਦੁਨੀਆ ਦੇ ਵਿੱਚ ਆਏ। ਸਭ ਕਾ ਇੱਕ ਬਰਾਬਰ ਜਾਣਾ, ਜਗ ਵਿੱਚ ਆਣਾ ਜਾਣਾ। ਇੱਕੋ ਸਭ ਕੋ ਦੇਵਣ ਵਾਲਾ, ਸਿਰ ਸਿਰ ਖਾਣਾ ਦਾਣਾ। ਊਚ ਨ ਕੋਈ ਨੀਚ ਨ ਕੋਈ, ਏਕ ਪਿਤਾ ਕੇ ਜਾਏ। ਆਪਣੇ ਸਾਰੇ ਹੈ ਜੋ ਦੁਨੀਆ ਦੇ ਵਿੱਚ ਆਏ, ਜਗ ਰਚਨਾ ਕੋ ਦੇਖਣ ਆਏ। ਦੇਖ ਪਿੱਛੇ ਮੁੜ ਜਾਓ, ਜਗ ਰਚਨਾ ਇੱਕ ਖੇਲ ਰਚੀ ਹਰ, ਦੇਖ ਪਿੱਛੇ ਮੁੜ ਜਾਓ। ਨਾ ਕੁਝ ਇੱਥੇ ਲੈ ਕੇ ਆਏ, ਨਾ ਕੋ ਨਾਲ ਲਿਜਾਓ। ਕਰਤੇ ਕਾ ਕੁਝ ਅੰਤ ਨ ਆਏ, ਘੜ ਘੜ ਖੇਡਾਂ ਢਾਏ। ਆਪਣੇ ਸਾਰੇ ਹੈ ਜੋ ਦੁਨੀਆ ਦੇ ਵਿੱਚ ਆਏ। ਤੂੰਬੇ ਨੇ ਫਿਰ ਵਜਣਾ ਨਾਹੀ, ਤਾਰ ਜਦੋਂ ਟੁੱਟ ਜਾਏ। ਜਿਸ ਤੈਨੂੰ ਤਨ ਦੀਆ ਉਸਨੂੰ ਜਾਈ ਨਾ ਭੁਲਰਾਈ। ਕਹਿ ਰਵਿਦਾਸ ਜਪ ਮਨ ਉਸ ਕੋ, ਜੋ ਨਿਤ ਚੋ ਪਚਾਏ। ਆਪਣੇ ਸਾਰੇ ਹੈ ਜੋ ਦੁਨੀਆ ਦੇ ਵਿੱਚ ਆਏ। ਮਨ ਮੁਖ ਨਾਮ ਚਿਤਾਰ, ਨਾਮ ਬਿਨਾ ਸਭ ਜਨਮ ਤਿਕਾਰ। ਵੇਲਾ ਨਾਮ ਕਮਾਉਣ ਦਾ, ਗਾਫਲ ਅੱਖੀਆਂ ਖੋਲ। ਜਪ ਕੇ ਨਾਮ ਸਵਾਰ ਲੈ, ਮਾਨਸ ਜਨਮ ਅਮੋਲ। ਮਨੁੱਖ ਹੀਰੇ ਜਨਮ ਨੂੰ ਖਾਖੂ ਵਿੱਚ ਨ ਰੋਲਾ। ਕੀ ਦੱਸੇਗਾ ਮਨ ਮੂਰਖਾ, ਜੇ ਨਾਮ ਨ ਹੋਇਆ ਕੋਲ। ਡਿਠੀ ਜਦ ਕਰਤਾਰ ਨੇ ਗਠੜੀ ਤੇਰੀ ਫੋਲਾ। ਸੱਚੇ ਪਰਵਰਦਿਗਾਰ ਦੀ ਭੁੱਲੀ ਯਾਦ ਨ ਭੂਲ। ਪਾਰ ਕਰੇ ਭਵ ਸਾਗਰੋਂ, ਲੈ ਐਸੀ ਕਿਸ਼ਤੀ ਢੋਲਾ।
ਸਾਧੂ ਨਾਹੀ ਡੋਲਦੇ, ਰਹਿੰਦੇ ਸਦਾ ਅਡੋਲ। ਸਭ ਨੂੰ ਏਕ ਪਛਾਣ ਤੂੰ, ਨਾ ਕਰ ਬੋਲ ਕਬੋਲਾ। ਜੇ ਤੂੰ ਸੱਚਾ ਸੰਤ ਹੈ, ਕੁਫਰ ਕਦੇ ਨਾ ਤੋਲਾ। ਪਾਈਂ ਨਾ ਵਿੱਚ ਆਪਣੇ ਦੂਜ ਦੀ ਪੋਲਾ। ਜੇ ਤੂੰ ਖਾਣੀ ਮਾਰਨੀ ਜਮਦੂਤਾਂ ਤੋਂ ਟੋਲ। ਮਾਨਸ ਚੋਲਾ ਆਪਣਾ ਰੱਖੀਂ ਸਾਫ ਨਿਰੋਲਾ। ਜਿਸ ਮਾਇਆ ਦੇ ਕਾਰਣੇ ਥਾਂ ਥਾਂ ਕਰਦਾ ਘੋਲ। ਕੌਡੀ ਨਾਲ ਨ ਜਾਵਣੀ, ਛੱਡ ਜਾਣੀ ਸਭ ਚੋਲਾ। ਭਿੱਜ ਨਾ ਜਾਵੇ ਤੈਂਦੜੀ ਪਾਪਾਂ ਦੇ ਵਿਚੋਲਾ। ਖੇਡਾਂ ਦਿਆ ਖਿਡਾਰੀਆ, ਖੁਸ਼ ਹੁੰਦਾ ਕਰ ਕਰ ਗੋਲ। ਗਿਲ ਦੇਹੀ ਢੇਰੀ ਛਾਰ ਦੀ, ਉੜ ਜਾਣੀ ਵਾਂਗ ਵਰੋਲ। ਓ ਵਣਜਾਰੇ ਨਾਮ ਸਿਮਰ, ਮੁੱਕੇ ਆਵਣ ਜਾਵਣ ਤੇਰਾ। ਜਿਨੇ ਤੈਨੂੰ ਸਾਜਿਆ, ਮਨ ਉਸ ਹਰੀ ਨਾਲ ਜੋੜ। ਸੋ ਵੀ ਤੂੰ ਤੋਂ ਪਾਹਦੇ ਚੋ ਜਿਨ੍ਹਾਂ ਦੇ ਰੋੜ। ਉਹੀ ਕਰਨੇ ਹਾਰ ਹੈ, ਪੂਰਨ ਸਭ ਦੀ ਲੋੜਾ। ਟੁੱਟੀ ਤਾਣੀ ਉਮਰ ਦੀ, ਸੋਈ ਸਕਦਾ ਜੋੜਾ। ਮਿਲਣਾ ਜੇ ਭਗਵੰਤ ਨੂੰ, ਕਰਮ ਕਮੰਦੜੇ ਛੋੜਾ। ਪਾ ਕੇ ਝਗੜੇ ਮਜ਼ਹਬ ਦੇ, ਬੈਠਾ ਵੀਰ ਵਿਛੋੜਾ। ਮਾਨਸ ਜਾਤੀ ਏਕ ਹੈ, ਦੀਨ ਮਜ਼ਹਬ ਸਭ ਕੂੜਾ। ਚੱਕੀ ਫਿਰਦਾ ਕੱਚੜੇ ਪੱਕੇ ਨਾਲੋਂ ਤੋੜ। ਪੱਕੇ ਪਾਰ ਲਗਾਵੰਦੇ, ਕੱਚੇ ਦਿੰਦੇ ਰੋੜਾ। ਉੱਤੋਂ ਬੱਗਾ ਹੰਸ ਤੂੰ, ਅੰਦਰ ਕਾਲੀ ਬੌੜ। ਸਭੇ ਰੰਗ ਕਾਲ ਦੇ, ਛੱਡ ਪੁਰਾਣੀ ਗੌੜ। ਲੈਂਦਾ ਫਿਰੇ ਕੁਆਸ਼ਨਾ, ਮਨ ਪੰਛੀ ਨੂੰ ਮੋੜ। ਤੈਨੂੰ ਉਸ ਮਾਲਕ ਦੀ ਸਾਰ ਨਾ, ਗੱਲਾਂ ਕਰੇ ਕਰੋੜ ਕਰੋੜ। ਦੋ ਦਿਨ ਕੇ ਵਣਜਾਰਿਆ, ਤੱਕ ਲੱਦੀ ਜਾਣ ਕਰੋੜ। ਬਣ ਸੂਲਾਂ ਤਿੰਨਾਂ ਚੁਭਣੀਆਂ, ਜੋ ਕਲੀਆਂ ਰਹੈ ਮਰੋੜ। ਖੈਰ ਨਾ ਪਾਈ ਮੰਗਤੇ, ਅੱਗੇ ਮਿਲਣੀ ਕਿੱਥੋਂ ਦੌੜ। ਚੰਗੇ ਮੰਦੇ ਬੰਦਿਆਂ, ਗਿਲ ਅੱਗੇ ਹੋਣ ਨਿਚੋੜ। ਸ਼ਲੋਕਾ। ਪੱਥਰ ਨਾਲ ਪ੍ਰੀਤ ਨਾ ਕਰ, ਪੱਥਰ ਨਾਲ ਨਾ ਹੋਣਾ ਤਰ। ਦੇਵ ਦੇਵੀਆਂ ਮਨ ਦੇ ਢੋਰ, ਪੂਜਨ ਕੂੜ ਹਰੀ ਬਿਨ ਔਰ। ਮੜੀਆਂ ਦੇ ਵਿੱਚ ਵਸੇ ਨਾ ਰਾਮ, ਕੂੜ ਕਪਟ ਕੀ ਇਹ ਕਲਾਮ। ਗਿਲਦਾਸਾ ਜੋ ਬੁੱਤ ਪਚਾਰੀ, ਉਸ ਦੁਨੀਆ ਦੀ ਬਾਜ਼ੀ ਹਾਰੀ।